ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਬਦਾਮਾਂ ਦੀ ਸਬਜ਼ੀ। ਇਸ ਤਰ੍ਹਾਂ ਲੰਬਾਈ ਦੇ ਵਿੱਚ ਆਪਾਂ ਬਦਾਮਾਂ ਨੂੰ ਕੱਟ ਲਵਾਂਗੇ। ਸਾਈਜ਼ ਦੇ ਮੈਂ ਤਿੰਨ ਬਤਾਊਂ ਲਏ ਨੇ। ਵਿੱਚ ਤੇ ਬਤਾਊਂ ਬਿਲਕੁਲ ਸਾਫ਼ ਨੇ। ਬਤਾਊਆਂ ਨੂੰ ਆਪਾਂ ਨੇ ਕੱਟ ਲਿਆ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਸੀਗਾ। ਕੜਾਈ ਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਤੇਲ ਆਪਣਾ ਗਰਮ ਹੋ ਗਿਆ ਤੇ ਇਸ ਤੇਲ ਦੇ ਵਿੱਚ ਆਪਾਂ ਨੇ ਜਿਹੜੇ ਬਤਾਊਂ ਕੱਟੇ ਸੀਗੇ, ਇਹਨਾਂ ਨੂੰ ਪਾ ਦੇਵਾਂਗੇ। ਇਹਨਾਂ ਨੂੰ ਪਾ ਕੇ ਆਪਾਂ ਨੇ ਤੇਲ ਦੇ ਵਿੱਚ ਹੀ ਫਰਾਈ ਕਰਨਾ ਹੈ। ਇਸ ਤੇਲ ਦੇ ਵਿੱਚ ਹੀ ਆਪਾਂ ਇਹਨਾਂ ਨੂੰ, ਬਤਾਊਆਂ ਨੂੰ ਫਰਾਈ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਹਿਲਾਉਂਦੇ ਆਪਾਂ ਬਤਾਊਆਂ ਨੂੰ ਫਰਾਈ ਕਰ ਲਵਾਂਗੇ। ਜਿਹੜੀ ਆਪਾਂ ਇਸ ਤਰ੍ਹਾਂ ਫਰਾਈ ਕਰਕੇ ਬਤਾਊਆਂ ਦੀ ਸਬਜ਼ੀ ਬਣਾਉਂਦੇ ਆ, ਜੇਕਰ ਬੱਚੇ ਬਤਾਊਂ ਦੀ ਸਬਜ਼ੀ ਨਹੀਂ ਖਾਂਦੇ ਨਾ, ਤੁਸੀਂ ਇੱਕ ਵਾਰ ਇਸ ਤਰ੍ਹਾਂ ਫਰਾਈ ਕਰਕੇ ਸਬਜ਼ੀ ਨੂੰ ਬਣਾਇਓ, ਬੱਚੇ ਇਸ ਸਬਜ਼ੀ ਨੂੰ ਜ਼ਰੂਰ ਖੁਸ਼ ਹੋ ਕੇ ਖਾਣਗੇ। ਇਸ ਤੇਲ ਦੇ ਵਿੱਚ ਆਪਾਂ ਆਲੂਆਂ ਨੂੰ ਵੀ ਫਰਾਈ ਕਰ ਲਵਾਂਗੇ।
ਆਲੂਆਂ ਨੂੰ ਫਰਾਈ ਕਰਨ ਤੋਂ ਬਾਅਦ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਲਵਾਂਗੇ। 2 ਚਮਚ ਲਏ ਆ ਸਰ੍ਹੋਂ ਦੇ ਤੇਲ ਦੇ। ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ, ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਲਸਣ ਪਾਵਾਂਗੇ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਇਸ ਤਰ੍ਹਾਂ ਮੈਂ ਬਰੀਕ ਕੱਟ ਕੇ 2 ਪਿਆਜ਼ ਲਏ ਆ। ਤੜਕੇ ਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਬਰੀਕ ਕੱਟ ਕੇ ਅਦਰਕ ਪਾਇਆ ਆਪਾਂ ਨੇ। ਪਿਆਜ਼ਾਂ ਨੂੰ ਆਪਾਂ ਨੇ ਜ਼ਿਆਦਾ ਲਾਲ ਨਹੀਂ ਕਰਨਾ, 2 ਮਿੰਟ ਤੱਕ ਹੀ ਆਪਾਂ ਨੇ ਪਿਆਜ਼ਾਂ ਨੂੰ ਭੁੰਨਣਾ। ਉਹ ਤੋਂ ਬਾਅਦ ਆਪਾਂ ਪਾਵਾਂਗੇ ਸੁੱਕੇ ਮਸਾਲੇ।
ਸਵਾਦ ਅਨੁਸਾਰ ਨਮਕ ਪਾਵਾਂਗੇ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਦੇਗੀ ਮਿਰਚ, ਲਾਲ ਮਿਰਚ ਅੱਧਾ ਚਮਚ, ਧਨੀਆ ਪਾਊਡਰ ਅੱਧਾ ਚਮਚ, ਗਰਮ ਮਸਾਲਾ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਆਪਾਂ ਸੇਕ ਲਵਾਵਾਂਗੇ। ਮਸਾਲਿਆਂ ਨੂੰ ਸੇਕ ਲੱਗਣ ਤੋਂ ਬਾਅਦ ਇੱਥੇ ਮੈਂ 2 ਕੱਟ ਕੇ ਟਮਾਟਰ ਲਏ ਆ ਤੇ ਇਹਨਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਐਡ ਕਰ ਦੇਵਾਂਗੇ।
ਤੜਕੇ ਦੇ ਵਿੱਚ ਟਮਾਟਰ ਪਾ ਕੇ ਆਪਾਂ 2 ਮਿੰਟ ਤੱਕ ਟਮਾਟਰਾਂ ਨੂੰ ਵੀ ਸੇਕ ਲਵਾ ਲਵਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਨੇ ਸੇਕ ਲਵਾ ਲਿਆ ਏ ਤੇ ਸਾਰੇ ਮਸਾਲਿਆਂ ਨੂੰ ਸੇਕ ਲਵਾਉਣ ਤੋਂ ਬਾਅਦ ਜਿਹੜੀ ਸਬਜ਼ੀ ਆਪਾਂ ਨੇ ਫਰਾਈ ਕੀਤੀ ਹੋਈ ਆ, ਉਹ ਤੜਕੇ ਦੇ ਵਿੱਚ ਆਪਾਂ ਪਾ ਦੇਵਾਂਗੇ। ਸਬਜ਼ੀ ਨੂੰ ਹੁਣ ਆਪਾਂ 5 ਮਿੰਟ ਤੱਕ ਘੱਟ ਗੈਸ 'ਤੇ ਸੇਕ ਲਵਾ ਲਵਾਂਗੇ, ਕਿਉਂਕਿ ਆਪਾਂ ਨੇ ਸਬਜ਼ੀ ਪਹਿਲਾਂ ਸਾਰੀ ਫਰਾਈ ਕੀਤੀ ਹੋਈ ਆ ਤੇ ਹੁਣ ਆਪਾਂ ਘੱਟ ਗੈਸ 'ਤੇ ਹੀ ਇਹਨੂੰ ਸੇਕ ਲਵਾਉਣਾ ਏ। ਆਲੂ ਬਤਾਊਂ ਦੀ ਸੁੱਕੀ ਸਬਜ਼ੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ।
ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਨੂੰ ਜ਼ਰੂਰ ਬਣਾ ਕੇ ਖਾਇਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।